ਲੇਕਿਨ ਕੱਲੇ ਕੱਲੇ ਦੇ ਹੱਥ 'ਚ ਫੋਨ ਹੈ। ਤੁਸੀਂ ਇੰਨੇ 2 ਹਫ਼ਤੇ ਸਾਰੇ ਪੰਜਾਬ ਨੂੰ ਰਫੜ ਪਾਈ ਰੱਖਿਆ ਵੀ ਆ ਗਏ, ਆ ਗਏ ਬਈ, ਐਕਵਾਇਰ ਕਰਨ ਆ ਗਏ ਹੈਂ। ਤੁਸੀਂ ਸਾਨੂੰ ਸ਼ੱਕ ਕਰਨ ਲਾਤਾ ਸੀ ਤੁਹਾਡੇ ਤੇ। ਇੱਕੋ ਗੱਲ ਕਹੀ ਉਹਨਾਂ ਨੇ, ਮੈਂ ਕਿਹਾ ਬੱਲੇ ਬੱਲੇ ਕਰਵਾ ਤੀ। ਕਹਿੰਦੇ ਜ਼ਮੀਨ ਦੇਣੀ ਹੈ ਤੇ ਦਿਆ ਜੇ, ਨਹੀਂ ਦੇਣੀ ਤੇ ਨਾ ਦਿਆ ਜੇ। ਇਸ ਕਰਕੇ ਜੋ ਵਿਰੋਧੀ ਪਾਰਟੀਆਂ ਨੇ ਦੱਸਿਆ ਭਾਈ, ਅਸੀਂ ਉਹਨਾਂ ਨੂੰ ਵੀ ਪੁੱਛਾਂਗੇ, ਭਾਈ ਤੁਸੀਂ ਤੇ ਕਹਿੰਦੇ ਸੀ ਵੀ ਐਕਵਾਇਰ ਕਰਨ ਲੱਗੇ ਨੇ ਧੱਕੇ ਨਾਲ। ਮੰਤਰੀ ਸਾਹਿਬ ਝੂਠ ਥੋੜ੍ਹੀ ਬੋਲਣਗੇ ਹੁਣ, ਸੂਬੇ ਦੇ ਮੁੱਖ ਮੰਤਰੀ ਝੂਠ ਥੋੜ੍ਹੀ ਬੋਲਣਗੇ। ਇਹੋ ਜਿਹੀਆਂ ਗੱਲਾਂ ਜਦੋਂ ਤੁਸੀਂ ਕਰਦੇ ਹੋ, ਫੇਰ ਤੁਸੀਂ ਸਾਨੂੰ ਆਪਣੇ ਲੀਡਰ ਲੱਗਦੇ ਹੋ। ਲਓ ਜੀ, ਲੈਂਡ ਐਕਵਾਇਰ ਦਾ ਜਿਹੜਾ ਰੇੜਕਾ ਸੀ ਨਾ 24,000 ਏਕੜ ਦਾ, 24,311 ਲੁਧਿਆਣੇ ਦੇ ਆਸ-ਪਾਸ, ਉਹ ਹੁਣ ਕੋਈ ਜ਼ਮੀਨ ਐਕਵਾਇਰ ਨਹੀਂ ਜੀ ਹੋਣੀ। ਮੁੱਖ ਮੰਤਰੀ ਸਾਹਿਬ ਖੁਦ ਮੇਰੇ ਜ਼ਿਲ੍ਹੇ ਪਟਿਆਲੇ 'ਚ ਆਏ ਸੀ, ਸਰਕਾਰ ਤੁਹਾਡੇ ਦੁਆਰ, ਉਸ ਪ੍ਰੋਗਰਾਮ ਦੇ ਤਹਿਤ। ਉੱਥੇ ਕਹਿੰਦੇ ਵੀ ਮੈਂ ਤੁਹਾਡੇ ਤੋਂ ਸਲਾਹ ਲੈਣ ਆਇਆ, ਮੈਂ ਤੁਹਾਡੀਆਂ ਜ਼ਮੀਨਾਂ ਨਹੀਂ ਲੈਣ ਆਇਆ। ਨਾਲੇ ਉਹਨਾਂ ਨੇ ਇਹ ਦੱਸਿਆ ਕਿ ਪਹਿਲੀਆਂ ਸਰਕਾਰਾਂ ਕਿਵੇਂ ਜ਼ਮੀਨਾਂ ਐਕਵਾਇਰ ਕਰਦੀਆਂ ਸੀ, ਅਸੀਂ ਲੈਂਡ ਐਕਵਾਇਰ ਕਰਨ ਥੋੜ੍ਹੀ ਆਏ ਹਾਂ। ਕਹਿੰਦੇ land pooling ਦੇ ਵਿੱਚ ਤੁਹਾਡੀ ਆਪਣੀ ਮਰਜ਼ੀ ਹੈ। ਜਦੋਂ ਆਹ ਗੱਲ ਆਖੀ ਨਾ ਉਹਨਾਂ ਨੇ, ਭਾਈ ਮੈਂ ਤੁਹਾਡੇ ਤੋਂ ਸਲਾਹ ਲੈਣ ਆਇਆ ਤੇ ਜੇ ਜ਼ਮੀਨ ਦੇਣੀ ਹੈ ਤਾਂ ਤੁਹਾਡੀ ਮਰਜ਼ੀ, ਜੇ ਨਹੀਂ ਦੇਣੀ ਤੇ ਨਾ ਦਿਆ ਜੇ, ਉਹ ਵੀ ਤੁਹਾਡੀ ਮਰਜ਼ੀ। ਮੈਂ ਨਾ ਮੁੱਖ ਮੰਤਰੀ ਸਾਹਿਬ, ਇਹ ਗੱਲ ਤੁਸੀਂ ਕੋਈ 5-4 ਦਿਨ, 2 ਹਫ਼ਤੇ ਪਹਿਲਾਂ ਕਹਿ ਦਿੰਦੇ। ਸਾਰੇ ਨਿਊਜ਼ ਚੈਨਲ ਵਾਲਿਆਂ ਦਾ, ਬਾਕੀ ਵਿਰੋਧੀ ਪਾਰਟੀਆਂ ਦਾ, ਸਾਰਿਆਂ ਦਾ ਜ਼ੋਰ ਲੱਗ ਗਿਆ ਸਾਰਾ ਵੀ ਇਹ ਤਾਂ ਜ਼ਮੀਨ ਐਕਵਾਇਰ ਕਰ ਰਹੇ ਨੇ। ਤੁਸੀਂ ਇੰਨੀ ਦੇਰ ਨਾਲ ਕਿਉਂ ਆਏ? ਤੁਸੀਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇਹ ਜਾਣਕਾਰੀ 10-15 ਦਿਨ ਪਹਿਲਾਂ ਦੇ ਦਿੰਦੇ ਕਿ ਭਾਈ ਅਸੀਂ ਜ਼ਮੀਨ ਐਕਵਾਇਰ ਨਹੀਂ ਇੱਦਾਂ ਕਰਨੀ ਧੱਕੇ ਨਾਲ, ਵੀ ਤੁਹਾਡੀ ਮਰਜ਼ੀ ਨਾਲ ਹੀ ਕਰਾਂਗੇ। ਜਿਹੜੀ ਪਹਿਲਾਂ ਅਸੀਂ ਮਰਜ਼ੀ ਸਮਝਦੇ ਰਹੇ ਨਾ, ਉਹ ਐਵੇਂ ਸੀ ਵੀ ਜਿਹੜੇ ਆਹ ਰੋਡ ਰਾੜ ਲੰਘਦੇ ਨੇ ਨਾ, ਉਦੋਂ ਵੀ ਇਹ ਗੱਲ ਕਹੀ ਜਾਂਦੀ ਹੈ ਵੀ ਕਿਸਾਨ ਦੀ ਮਰਜ਼ੀ ਨਾਲ ਹੀ ਲਈ ਜਾਂਦੀ ਏ, ਪਰ ਉਹ ਕਿਸੇ ਨਾ ਕਿਸੇ ਬਹਾਨੇ ਐਕਵਾਇਰ ਕਰ ਹੀ ਲਈ ਜਾਂਦੀ ਏ। ਫਿਰ ਤੁਸੀਂ ਰੇਟ ਵੀ ਦੱਸਣ ਲੱਗ ਗਏ ਵੀ 30,000 ਜਿਹੜਾ ਯਾਨੀ ਕਿ ਰੈਜ਼ੀਡੈਂਸ਼ੀਅਲ ਪਲਾਟ ਮਿਲਣਾ 1000 ਗਜ ਦਾ, ਤੇ 200 ਗਜ ਜਿਹੜਾ ਉਹਦਾ ਯਾਨੀ ਕਿ 60,000 ਰੁਪਈਆ। ਸਾਰੇ ਕਹਿਣ ਲੱਗ ਗਏ ਵੀ ਇਹ ਤੇ ਪੂਰਾ ਰੇਟੋ ਰੇਟੀ ਕਰੀ ਫਿਰਦੇ ਨੇ ਕੰਮ, ਵੀ ਇਹ ਤੇ ਹੋਇਆ ਲੈ। ਇਸ ਕਰਕੇ ਕਿਸਾਨ ਜਥੇਬੰਦੀਆਂ ਹੋਣ ਜਾਂ ਬਾਕੀ ਦੀਆਂ ਵਿਰੋਧੀ ਪਾਰਟੀਆਂ, ਉਹ ਸਾਰੀਆਂ ਨੇ ਆਪਣੇ ਆਪਣੇ ਝੰਡੇ ਚੁੱਕੇ ਸੀ ਕਿਸਾਨਾਂ ਦੇ ਹਿੱਤ ਬਚਾਉਣ ਦੇ ਲਈ, ਤੇ ਤੁਸੀਂ ਉਹਨਾਂ ਦੀ ਗੱਲ ਮੰਨ ਲਈ ਏ। ਹੁਣ ਤੇ ਸਾਰਾ ਕੁਝ ਲਾਈਵ ਹੋ ਗਿਆ, ਤੁਸੀਂ ਆ ਕੇ ਕਹਿ ਤਾ ਵੀ ਅਸੀਂ ਧੱਕੇ ਨਾਲ ਜ਼ਮੀਨ ਐਕਵਾਇਰ ਨਹੀਂ ਕਰਾਂਗੇ, ਜੇ ਕਹੋਗੇ ਤਾਂ ਇਹ ਕਲੋਨੀ ਬਣੇਗੀ, ਜੇ ਨਹੀਂ ਕਹੋਗੇ ਤੇ ਨਹੀਂ ਬਣੇਗੀ। ਜ਼ਮੀਨ ਦੇਣੀ ਤੁਹਾਡੀ ਮਰਜ਼ੀ ਹੈ। ਇਸ ਕਰਕੇ ਬੜਾ ਚੰਗਾ ਲੱਗਾ, ਹੁਣ ਖੁਸ਼ੀ ਦੀ ਲਹਿਰ ਹੈ। ਬਾਕੀ ਜੇ ਕਿਸੇ ਨੂੰ ਲੋੜ ਹੋਏਗੀ ਤੇ ਉਹ ਜ਼ਮੀਨ ਦੇ ਲੇਗਾ ਭਾਈ। ਪਰ ਮੈਂ ਫੇਰ ਇਸ ਗੱਲ ਤੇ ਆਉਣਾ, ਤੁਸੀਂ ਲੇਟ ਕਿਉਂ ਹੋ ਗਏ ਭਾਈ? ਤੁਸੀਂ ਪਹਿਲਾਂ ਵੀ ਇਹ ਗੱਲ ਕਹਿ ਸਕਦੇ ਸੀ ਇੰਨਾ ਜ਼ਿਆਦਾ ਰਫੜ ਪਾਉਣ ਨਾਲੋਂ, ਭਾਵੇਂ ਕਿ ਨੋਟੀਫਿਕੇਸ਼ਨ ਨਹੀਂ ਸੀ ਹੋਇਆ। ਹੁਣ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ ਵੀ ਪਹਿਲਾਂ ਕਿਵੇਂ ਐਕਵਾਇਰ ਹੁੰਦੀ ਸੀ, ਮਾਨ ਸਾਹਿਬ ਨੇ ਕਿਹਾ ਕਿ ਜਦੋਂ ਸੁਖਬੀਰ ਬਾਦਲ ਹੁੰਦੇ ਸੀ ਉਪ ਮੁੱਖ ਮੰਤਰੀ, ਜਾਂ ਇਹਨਾਂ ਦੀ ਜਦੋਂ ਸਰਕਾਰ ਹੁੰਦੀ ਸੀ, ਇਹਨਾਂ ਦੇ ਕੋਲ ਪੇਪਰ ਆਉਂਦਾ ਸੀ, ਫਾਈਲ ਆਉਂਦਾ ਸੀ ਵੀ ਇੱਥੋਂ ਰੋਡ ਕੱਢਣਾ। ਚੰਡੀਗੜ੍ਹ ਤੋਂ ਵਾਇਆ ਪਟਿਆਲਾ ਜਿਹੜਾ ਯਾਨੀ ਕਿ ਬਠਿੰਡੇ ਵਾਲਾ ਰੋਡ ਹੈ, ਉਹਦਾ ਤੁਸੀਂ ਜ਼ਿਕਰ ਕੀਤਾ ਵੀ ਇਸ ਤਰ੍ਹਾਂ ਫਾਈਲ ਆਈ ਵੀ ਇਹ ਮਾਸਟਰ ਪਲਾਨ ਹੈ, ਕੰਪਨੀ ਵਾਲਿਆਂ ਨੇ ਜਾਂ ਕੋਈ ਵੀ ਪ੍ਰਾਈਵੇਟ ਜਿਹੜੇ ਬੰਦੇ ਸੀ ਵੀ ਇੱਥੋਂ ਰੋਡ ਕੱਢਣਾ ਆਪਾਂ, ਤੇ ਸੁਖਬੀਰ ਬਾਦਲ ਨੇ ਕਿਹਾ ਵੀ ਚੰਗਾ, ਓਕੇ।
ਵੀ ਉਹ ਜ਼ਮੀਨ ਫਿਰ ਕਈ ਅਫਸਰਾਂ ਨੇ ਲੈ ਲਈ ਜਾਂ ਆਪਣੇ ਚਹੇਤਿਆਂ ਨੇ, ਲੀਡਰਾਂ ਨੇ ਲੈ ਲਈ, ਫਿਰ ਉਹਨਾਂ ਤੋਂ ਸਰਕਾਰ ਨੇ ਲਈ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇੱਥੇ ਆਹ ਰੋਡ ਆਉਣ ਵਾਲਾ ਹੈ। ਇਹ ਗੱਲ ਹੋ ਗਈ ਤੇ ਆਪਾਂ ਤੇ ਐਸਾ ਕੁਝ ਕਰ ਹੀ ਨਹੀਂ ਸਾ ਰਹੇ, ਫਿਰ ਆਪਾਂ ਲੇਟ ਕਿਉਂ ਹੋ ਗਏ? ਫਿਰ ਤੁਸੀਂ ਇੱਕ ਹੋਰ ਜਾਣਕਾਰੀ ਦਿੱਤੀ ਹੈ ਕਿ 1992-93 ਤੋਂ ਬਾਅਦ ਕੋਈ ਵੀ ਸਰਕਾਰੀ ਕਲੋਨੀ ਐਵੇਂ ਨਹੀਂ ਬਣੀ। ਫਿਰ ਤੁਸੀਂ ਇਹ ਵੀ ਜਾਣਕਾਰੀ ਦਿੱਤੀ ਕਿ ਜਿਹੜੇ ਪ੍ਰਾਈਵੇਟ ਬਿਲਡਰ ਕਲੋਨੀਆਂ ਬਣਾਉਂਦੇ ਨੇ, ਕਿਸੇ ਨੇ 5 ਕਿੱਲਿਆਂ 'ਚ ਕੱਟਤੀ, ਕਿਸੇ ਨੇ 10 ਕਿੱਲੇ ਲੈ ਕੇ ਸ਼ਹਿਰ ਦੇ ਨੇੜੇ ਕਲੋਨੀ ਕੱਟਤੀ, ਤੇ ਉਹ ਵੀ ਕਰੀਬ 19,000 ਦੇ ਨੇੜੇ ਕਲੋਨੀਆਂ ਨੇ ਜਿਹੜੀਆਂ ਇਲੀਗਲ ਨੇ, ਉਹ ਕਾਨੂੰਨੀ ਤੌਰ ਤੇ ਨਹੀਂ ਬਣੀਆਂ। ਤੇ ਇਹਨਾਂ ਸਾਰਿਆਂ ਨੂੰ ਨੱਥ ਪਾਉਣ ਦੇ ਲਈ ਹੁਣ ਸਰਕਾਰ ਇੱਕ ਕਲੋਨੀ ਕੱਟ ਕੇ ਤੇ ਬਾਕੀ ਦੀ ਜੋ ਜਨਤਾ ਉਹਨਾਂ ਨੂੰ ਦੇਣਾ ਚਾਹੁੰਦੀ ਹੈ, ਇਸ ਰੇਟ ਤੇ ਪਲਾਟ, ਇਸ ਰੇਟ ਤੇ ਕੋਠੀ ਜਾਂ ਇਸ ਹਿਸਾਬ ਨਾਲ ਸਾਰਾ ਕੁਝ ਹੋਏਗਾ। ਤੇ ਕਿੰਨੀ ਵਧੀਆ ਗੱਲ ਲੱਗੀ ਹੈ ਕਿ ਜਿਹਦੀ ਕੋਈ 5-4 ਕਿੱਲੇ ਜ਼ਮੀਨ ਹੈ, 10, 12, ਜਿੰਨੀ ਵੀ ਜ਼ਮੀਨ ਹੈ, ਉਹ ਆਪਣੀ ਜ਼ਮੀਨ 'ਚੋਂ ਮਰਜ਼ੀ ਨਾਲ ਕਿੱਲਾ 2 ਕਿੱਲੇ ਦੇ ਕੇ ਔਰ ਉਹਦੇ ਵਿੱਚ ਉਹਦੇ ਪਲਾਟ ਕੱਟੇ ਜਾਣਗੇ, ਸ਼ਾਪਿੰਗ ਕੰਪਲੈਕਸ ਬਣ ਜਾਣਗੇ। ਉਹ ਭਾਵੇਂ ਵੇਚੇ, ਭਾਵੇਂ ਕਿਰਾਏ ਤੇ ਦੇ, ਮਹੀਨੋ ਮਹੀਨਾ ਕਿਰਾਇਆ ਆਏਗਾ, ਖੇਤੀ ਦੇ ਨਾਲ ਇੱਕ ਹੋਰ ਆਮਦਨ, ਲੇਕਿਨ ਆਪਣੀ ਮਰਜ਼ੀ ਨਾਲ 5 ਕਿੱਲਿਆਂ 'ਚੋਂ ਚਾਹੇ ਕਿੱਲਾ ਦੇਵੇ, ਭਾਵੇਂ ਅੱਧਾ ਕਿੱਲਾ ਦੇਵੇ, ਜਿੱਥੇ ਵੀ ਉਹ ਕਲੋਨੀ ਆ ਰਹੀ ਹੈ। ਇਹ ਗੱਲ ਤੁਹਾਡੇ ਮੂੰਹੋਂ ਅਸੀਂ ਕੱਲ੍ਹ ਪਟਿਆਲੇ ਜਿਹੜੀ ਸਭਾ ਹੋਈ ਏ ਉੱਥੋਂ ਸੁਣੀ ਏ। ਲੇਕਿਨ ਕੱਲੇ ਕੱਲੇ ਦੇ ਹੱਥ 'ਚ ਫੋਨ ਹੈ। ਤੁਸੀਂ ਇੰਨੇ 2 ਹਫ਼ਤੇ ਸਾਰੇ ਪੰਜਾਬ ਨੂੰ ਰੱਪੜ ਪਾਈ ਰੱਖਿਆ ਵੀ ਆ ਗਏ, ਆ ਗਏ ਬਈ, ਐਕਵਾਇਰ ਕਰਨ ਆ ਗਏ ਹੈ। ਤੁਸੀਂ ਸਾਨੂੰ ਸ਼ੱਕ ਕਰਨ ਲਾਤਾ ਸੀ ਤੁਹਾਡੇ ਤੇ। ਇਸ ਕਰਕੇ ਅੱਗੇ ਤੋਂ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਨਾ ਪਹਿਲਾਂ ਹੀ ਸਾਰੀ ਗੱਲ ਕਲੀਅਰ ਕਰ ਦਿਆ ਕਰੋ ਵੀ ਇਹ ਬਿਲਕੁਲ ਮਰਜ਼ੀ ਦੇ ਖਿਲਾਫ ਨਹੀਂ ਹੋਣੀ ਐਕਵਾਇਰ, ਠੀਕ ਹੈ। ਇਸ ਕਰਕੇ ਜੋ ਵਿਰੋਧੀ ਪਾਰਟੀਆਂ ਨੇ ਦੱਸਿਆ ਭਾਈ, ਅਸੀਂ ਉਹਨਾਂ ਨੂੰ ਵੀ ਪੁੱਛਾਂਗੇ, ਭਾਈ ਤੁਸੀਂ ਤੇ ਕਹਿੰਦੇ ਸੀ ਵੀ ਐਕਵਾਇਰ ਕਰਨ ਲੱਗੇ ਨੇ ਧੱਕੇ ਨਾਲ, ਮੰਤਰੀ ਸਾਹਿਬ ਝੂਠ ਥੋੜ੍ਹੀ ਬੋਲਣਗੇ ਹੁਣ, ਸੂਬੇ ਦੇ ਮੁੱਖ ਮੰਤਰੀ ਝੂਠ ਥੋੜ੍ਹੀ ਬੋਲਣਗੇ ਵੀ ਮਰਜ਼ੀ ਹੈ ਤੇ ਜ਼ਮੀਨ ਦਿਆ ਜੇ, ਨਹੀਂ ਮਰਜ਼ੀ ਤੇ ਜ਼ਮੀਨ ਨਾ ਦਿਆ ਜੇ। ਚੰਗੀ ਗੱਲ ਹੈ ਨਾ? ਇਹੋ ਜਿਹੀਆਂ ਗੱਲਾਂ ਜਦੋਂ ਤੁਸੀਂ ਕਰਦੇ ਹੋ, ਫਿਰ ਤੁਸੀਂ ਸਾਨੂੰ ਆਪਣੇ ਲੀਡਰ ਲੱਗਦੇ ਹੋ ਕਿ ਵਾਕਈ ਕੋਈ ਪੰਜਾਬ ਦਾ ਭਾਈ ਭਲਾ ਚਾਹੁੰਦਾ। ਅਸੀਂ ਤਾਂ ਹੋਰ ਹੀ ਪਾਸੇ ਤੁਰੇ ਫਿਰਦੇ ਸੀ, ਹੈਂ। ਇਹਦਾ ਮਤਲਬ ਤੁਸੀਂ ਬਾਕੀ ਪਾਰਟੀਆਂ ਵਰਗੇ ਨਹੀਂ ਹੋ, ਤੁਸੀਂ ਧੱਕੇ ਨਾਲ ਜ਼ਮੀਨਾਂ ਐਕਵਾਇਰ ਨਹੀਂ ਕਰਦੇ। ਹਾਂ, ਖਿਆਲ ਥੋੜ੍ਹਾ ਜਿਹਾ ਧਰਨੇ ਵਾਲੇ ਪਾਸੇ ਜਾ ਰਿਹਾ ਵੀ ਉਹ ਕਿਵੇਂ ਚੁਕਵਾਏ ਗਏ। ਉਹ ਕਦੇ ਬਾਕੀ ਦੀਆਂ ਪਾਰਟੀਆਂ ਨੇ ਐਵੇਂ ਦੇ ਧਰਨੇ ਨਹੀਂ ਸੀ ਚੁਕਵਾਏ ਕਿਸਾਨਾਂ ਦੇ। ਖੈਰ, ਉਹ ਗੱਲ ਚੱਲਦੀ ਦੇ ਵਿੱਚ ਯਾਦ ਆ ਗਿਆ ਵੀ ਉਹ ਟਰਾਲੀਆਂ ਵਾਲੀ ਗੱਲ, ਕਿਸਾਨਾਂ ਦੀ ਗੱਲ ਹੈ ਤੇ ਟਰੈਕਟਰ ਟਰਾਲੀਆਂ ਖੇਤਾਂ ਦੀ ਗੱਲ ਹੋਏਗੀ ਨਾ। ਇਸ ਕਰਕੇ ਤੁਸੀਂ ਵੀ ਬੜੀ ਵਧੀਆ ਗੱਲ ਆਖੀ ਹੈ ਕਿ ਮੈਂ ਤੁਹਾਡੇ ਤੋਂ ਸਲਾਹ ਲੈਣ ਆਇਆ। ਇੱਦਾਂ ਦੀਆਂ ਸਭਾਵਾਂ ਤੁਸੀਂ ਮਹੀਨੇ 2 ਮਹੀਨੇ ਬਾਅਦ ਕਰਦੇ ਰਿਹਾ ਕਰੋ ਹਰੇਕ ਜ਼ਿਲ੍ਹੇ 'ਚ, ਤਾਂ ਕਿ ਸਾਨੂੰ ਬਾਕੀ ਦੀਆਂ ਪਾਰਟੀਆਂ ਗੁੰਮਰਾਹ ਨਾ ਕਰਨ ਐਵੇਂ ਵੀ ਉਹ ਤਾਂ ਜ਼ਮੀਨ ਲੈ ਚੱਲੇ ਤੁਹਾਡੀ। ਐਡੇ ਵਧੀਆ ਮੁੱਖ ਮੰਤਰੀ ਸਾਡੇ, ਐਡੀ ਵਧੀਆ ਸਰਕਾਰ, ਦੱਸੋ ਹੈ, ਇੱਦਾਂ ਨਹੀਂ ਜ਼ਮੀਨ ਲੈ ਕੇ ਜਾ ਸਕਦੇ ਤੁਸੀਂ ਤੇ ਨਾ ਹੀ ਇੱਦਾਂ ਜ਼ਮੀਨ ਕਿਸਾਨਾਂ ਨੇ ਕਿਸੇ ਨੂੰ ਦੇਣੀ ਹੈ। ਸਫਾਈ ਦੇਣ ਦੇ ਲਈ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ। ਐਵੇਂ ਤੁਸੀਂ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਲੋਕਾਂ ਦੀ ਬਿਹਤਰੀ ਦੇ ਲਈ ਕੰਮ ਕਰਦੇ ਰਹੋ।